ਤੋ ਇਸ ਕਰਕੇ ਪਾਤਸ਼ਾਹ ਸਮਝਾ ਰਹੇ ਨੇ ਕਿ ਮੇਰੇ ਰਾਜਨ ਮੈਂ ਵੈਰਾਗੀ jogi, ਮਰਤ ਨ ਸੋਗ ਵਿਯੋਗੀ, ਖੰਡ ਬ੍ਰਹਮੰਡ ਮੈਂ ਸਿੰਘੀ ਮੇਰਾ ਬਟੂਆ, ਸਭ ਜਗ ਪਛਮਾ ਧਾਰੀ। ਖੰਡ ਬ੍ਰਹਮੰਡ ਮੈਂ ਸਿੰਘੀ, ਮੇਰੀ ਜਿਹੜੀ ਹੈ ਆਵਾਜ਼ ਮੈਨੂੰ ਇਸ ਤਰ੍ਹਾਂ ਲੱਗ ਰਹੀ ਹੈ ਕਿ ਇਹ ਆਮ ਦੁਨੀਆ 'ਚ ਨਹੀਂ, ਇਹ ਮੇਰੀ ਆਵਾਜ਼ ਬੈਰਾਗ ਦੀ ਉੱਠੀ ਹੋਈ ਤੇ ਖੰਡਾਂ ਤੇ ਬ੍ਰਹਮੰਡਾਂ ਤੱਕ ਵੀ ਪਹੁੰਚ ਰਹੀ ਹੈ। ਖੰਡ ਬ੍ਰਹਮੰਡ ਮੈਂ ਸਿੰਘੀ, ਮੇਰਾ ਬਟੂਆ ਸਭ ਜਗ ਭਸਮਾ ਧਾਰੀ, ਜਿਹਦੇ ਵਿੱਚ ਉਹਨਾਂ ਨੇ ਰਾਖ ਪਾ ਕੇ ਰੱਖੀ ਹੁੰਦੀ ਹੈ। ਉਹ ਕਹਿੰਦੇ ਸਭ ਜਗ ਭਸਮਾ ਧਾਰੀ, ਕਹਿੰਦੀ ਸਾਰੀ ਦੁਨੀਆ ਜਿਹੜੀ ਇਹ ਰਾਖ ਆ, ਜਿਸ ਨੇ ਵੀ ਜਨਮ ਲਿਆ ਉਹ ਇੱਕ ਦਿਨ ਰਾਖ ਹੁੰਦਾ ਹੀ ਹੁੰਦਾ ਹੈ। ਜਿਸ ਨੇ ਵੀ ਜਨਮ ਲਿਆ ਨਾ, ਉਹ ਇੱਕ ਦਿਨ ਰਾਖ ਹੁੰਦਾ ਹੈ, ਉਹਦੀ ਸੁਆਹ ਬਣਦੀ ਹੈ, ਉਹਦਾ ਸੰਸਕਾਰ ਹੁੰਦਾ ਹੈ। ਇਸ ਕਰਕੇ ਕਹਿੰਦੇ ਮੈਨੂੰ ਕੋਈ ਵੱਖਰਾ ਥੈਲਾ ਨਹੀਂ ਚਾਹੀਦਾ। ਵਿਰਾਗੀ ਕਹਿੰਦਾ ਹੈ ਕਿ ਜਿਹਦੇ ਵਿੱਚ ਮੈਂ ਕੋਈ ਰਾਖ ਜਿਹੜੀ ਸਰੀਰ ਦੇ ਉੱਤੇ ਮਲਣੀ ਆ, ਉਹ ਕਹਿੰਦੇ ਸਰੀਰ ਹੀ ਰਾਖ ਹੈ ਤੇ ਰਾਖ ਨੂੰ ਹੋਰ ਰਾਖ। ਹੁਣ ਸਵਾਹ ਤੁਸੀਂ ਚੁੱਲ੍ਹੇ ਦੀ ਲੈ ਲਵੋ ਤੇ ਉਸ ਚੁੱਲ੍ਹੇ ਦੀ ਸਵਾਹ ਨੂੰ ਦੂਜੀ ਹੋਰ ਚਾ ਸਵਾਹ ਲੈ ਲਓ ਤੇ ਸਵਾਹ ਨੂੰ ਸਵਾਹ ਕੀ ਮਲੋਗੇ, ਬੋਲੋ ਤੁਸੀਂ? ਸਵਾਹ ਨੂੰ ਸਵਾਹ ਕੀ ਮਲਣੀ ਹੈ? ਇਹ ਤੇ ਪਹਿਲੇ ਹੀ ਰਾਖ ਹੈ ਤੇ ਮਿੱਟੀ ਹੈ। ਮਿੱਟੀ ਦੀਆਂ ਦੋ ਢੇਰੀਆਂ ਲੈ ਲਓ ਤੇ ਮਿੱਟੀ ਨੂੰ ਮਿੱਟੀ ਮਲਣੀ ਹੈ, ਬੋਲੋ ਕੀ ਮਲੋਗੇ, ਦੱਸੋ ਮੈਨੂੰ, ਹੈ ਨਾ ਜੀ? ਇਸ ਕਰਕੇ ਬਾਣੀ 'ਚ ਲਿਖਿਆ ਹੈ, ਖੰਡ ਬ੍ਰਹਮੰਡ ਮੈਂ ਸਿੰਘੀ ਮੇਰਾ ਬਟੂਆ ਸਭ ਜਗ ਭਸਮਾ ਧਾਰੀ, ਤਾੜੀ ਲਾਗੀ ਤ੍ਰਿਪਲ ਪਲਟੀਏ ਛੂਟੇ ਹੋਏ ਪਛਾਰੀ। ਬੈਰਾਗੀ ਕੀ ਹੈ? ਤਾੜੀ ਲਾਗੀ, ਤਾੜੀ ਨਾਮ ਸਮਾਧੀ ਨੂੰ ਕਹਿੰਦੇ ਨੇ। ਇੱਕ ਤਾੜੀ ਦਾ ਦਰਖਤ ਵੀ ਹੈ, ਇੱਕ ਤਾੜੀ ਦਾ ਦਰਖਤ ਵੀ ਹੈ। ਅਸਾਮ ਸਾਈਡ ਦੇ ਉੱਤੇ ਬੜੇ ਨੇ ਇਹ ਦਰਖਤ। ਤਾੜੀ ਦਾ ਦਰਖਤ ਇਹਨੂੰ ਬੜਾ ਮਾੜਾ ਦਰਖਤ ਮੰਨਦੇ ਨੇ। ਜਿਸ ਤਰ੍ਹਾਂ ਦਾ ਖਜੂਰ ਦਾ ਦਰਖਤ ਹੁੰਦਾ, ਇਹਨਾਂ ਤੋਂ ਛੋਟੇ ਆਕਾਰ ਦੇ ਦਰਖਤ ਹੁੰਦੇ ਨੇ, ਪਰ ਇਹਨੂੰ ਚੰਗਾ ਨਹੀਂ ਸਮਝਦੇ ਹਿੰਦੂ ਧਰਮ ਦੇ ਵਿੱਚ। ਕਹਿੰਦੇ ਇਹਨੂੰ ਦੇਖਣਾ ਨਹੀਂ ਚਾਹੀਦਾ, ਪਿੱਪਲ ਦੀ ਪੂਜਾ ਕਰਦੇ ਨੇ। ਮੈਂ ਇੱਧਰ ਨੂੰ ਨਾ ਜਾਵਾਂ, ਪਰ ਗੁਰੂ ਨਾਨਕ ਦੇ ਘਰ ਦਾ ਫਲਸਫਾ ਕੁਛ ਅਲੱਗ ਹੀ ਹੈ। ਜਿਸ ਤਾੜੀ ਦੇ ਦਰਖਤ ਨੂੰ ਕੋਈ ਚੰਗਾ ਨਹੀਂ ਸੀ ਨਾ ਸਮਝਦਾ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਮਿਹਰ ਕੀਤੀ ਸੀ, ਕਹਿੰਦੇ ਤਾੜੀ ਦੇ ਦਰਖਤ ਦੇ ਪੱਤੇ ਇਕੱਠੇ ਕਰੋ। ਉਹ ਇਕੱਠੇ ਕੀਤੇ ਗਏ, ਉਸ ਤੋਂ ਕਾਗਜ਼ ਬਣਾਇਆ ਗਿਆ, ਉਸ ਕਾਗਜ਼ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਲਿਖੀ ਗਈ। ਬੋਲੋ ਸਤਿਨਾਮ।
ਉਸ ਦੇ ਉੱਤੇ ਪਹਿਲੀ ਬੀੜ ਇਸੇ ਤੇ ਲਿਖੀ ਗਈ ਹੈ। ਆਓ ਇੱਥੇ ਤਾੜੀ ਨਾਮ ਸਮਾਧੀ ਦਾ ਹੈ। ਕੀ ਹੈ? ਤਾੜੀ ਲਾਗੀ ਤੇਰੇ ਪਟਲ ਪਲਟੀਏ, ਉਲਟਾ ਹੋ ਗਿਆ ਹੈ, ਤਿੰਨ ਗੁਣਾਂ ਤੋਂ ਉਲਟ ਹੋ ਗਿਆ। ਕਿਹਦੇ ਵਿੱਚ ਚਲਿਆ ਗਿਆ? ਉਲਟ ਚੌਥੇ ਪਦ ਵਿੱਚ ਚਲਿਆ ਗਿਆ, ਸਹਿਜ ਵਿੱਚ ਚਲਿਆ ਗਿਆ। ਤਾੜੀ ਲਾਗੀ ਤ੍ਰਿਪਲ ਪਲਟੀਏ, ਛੂਟੇ ਹੋਏ ਪਾਸ਼ਾਰੀ। ਪਛਾਰੀ ਰਾਜੇ ਗ੍ਰਸਤੀ ਨੂੰ ਕਹਿ ਦਿੰਦੇ ਨੇ। ਕਹਿੰਦੇ ਜਿਸ ਦਿਨ ਭਾਵੇਂ ਤੂੰ ਗ੍ਰਸਤ ਵਿੱਚ ਹੈ ਤੇ ਚਾਹੇ ਤੂੰ jogi ਹੈ, ਚਾਹੇ ਬੈਰਾਗੀ ਹੈ, ਚਾਹੇ ਕੁਛ ਵੀ ਹੈ, ਜਿੰਨਾ ਚਿਰ ਤਿੰਨ ਗੁਣਾਂ ਤੋਂ ਤੇਰੀ ਬਿਰਤੀ ਪਲਟ ਕੇ ਉਲਟ ਚੌਥੇ ਪਦ ਵਿੱਚ ਨਹੀਂ ਜਾਂਦੀ ਹੈ, ਉਨਾ ਚਿਰ ਗੱਲ ਨਹੀਂ ਬਣਨੀ। ਪਰ ਇੱਥੇ ਲਿਖ ਦਿੱਤਾ ਕਿ ਤਾੜੀ ਲਾਗੀ ਤ੍ਰਿਪਲ ਪਲਟੀ ਹੈ, ਕਿ ਪਾਛਾ ਹੀ ਪਲਟ ਗਿਆ ਹੈ, ਕਿ ਤਿੰਨ ਗੁਣ ਰਜੋ ਤਮੋ ਤੇ ਸ਼ਤੋ ਤੋਂ ਉਲਟਾ ਹੋ ਗਿਆ ਹੈ ਖੇਡ, ਛੂਟੇ ਹੋਏ ਪਛਾਰੀ। ਪਰ ਕਹਿੰਦੇ ਲੱਗਣ ਦੇ ਕਰਕੇ ਚੌਥੇ ਪਦ ਵਿੱਚ ਜਾਣ ਕਰਕੇ ਹੋਇਆ ਕੀ ਹੈ, ਮੈਂ ਇੱਕ ਗ੍ਰਸਤੀ ਹੁੰਦਾ ਹੋਇਆ ਵੀ ਜਿਹੜਾ ਇਹ ਸਾਰੇ ਪਾਸਿਓਂ ਛੁਟਕਾਰਾ ਪਾ ਗਿਆ। ਇਹ ਬੈਰਾਗੀ ਹੈ। ਇਹ ਕੌਣ ਹੈ? ਬੈਰਾਗੀ ਹੈ, jogi ਹੈ।